बाबा फरीद इस तरह ਦੇ ਸੂਫੀ ਫਕੀਰਾਂ ਦੇ ਚੋਂ ਇੱਕ ਫਰਾਗ ਦਿਲ روشن ਦਿਮਾਗ ਔਰ ਅਗਾਵਤੋਂ ਵਿਚਾਰਾਂ ਦੇ ਮਾਲਕ ਸਨ ਆਪ ਦਾ ਜਨਮ ਪਿੰਡ ਖਤੋਵਾਲ ਜ਼ਿਲ੍ਹਾ ਮਲਤਾਨ ਵਿੱਚ ਹੋਇਆ ਆਪ ਦੀ ਮਾਤਾ ਦਾ ਨਾਮ ਮਰੀਮ ਸੀ ਔਰ ਪਿਤਾ ਸ਼ੇਖ ਜਮਾਲ ਸੁਲੇਮਾਨ ਮਾਪੇ ਤੋਂ ਤੇ ਪੁਰਬਲੇ ਬਣੇ ਸੰਸਕਾਰਾਂ ਦੇ ਬਿਤਾਵਕ ਆਪ ਛੋਟੀ ਉਮਰ ਦੇ ਚ ਹੀ ਅੱਲਾ ਦੇ ਪਿਆਰ ਵਾਲੇ ਸਨ। ਔਰ ਅੱਲਾ ਦੇ ਪਿਆਰ ਦੇ ਗੀਤ ਹਰ ਵਕਤ ਗਾਉਂਦੇ ਰਹਿੰਦੇ ਸਨ। ਜਿੱਥੇ ਇਸਲਾਮ ਦੇ ਚ ਸੰਗੀਤ ਨੂੰ ਮਮਾਨੀਅਤ ਹੈ। ਉੱਥੇ ਸੂਫੀ ਫਕੀਰ ਗਾ ਗਾ ਕੇ ਹੀ اللہ نو دے رہے اللہ نو پرابط کر دے رہے رہی کسے حد تک ہے اسلام اور ویدک دھرم یہودی دھرم عیسائیت سب کچھ کا ایک مشرن ہی سمجھ لو سویم سرمد صوفی فقیر دے کلام تو پتا چل دا ہے وہ نے سرمد باکوچہ عشق ਬਦਨਾਮ ਸ਼ੁਦੀ ਸ਼ੇਖ ਸਰਮੱਦ ਦਾ ਐਸਾ ਕਹਿਣਾ ਜਿਸ ਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ ਜੋ ਦਿੱਲੀ ਦੀ ਗਲੀਆਂ ਵਿੱਚ ਨਗਨ ਘੁੰਮਦਾ ਸੀ ਔਰ ਅੱਠੇ ਪੈਰ ਅੱਲਾ ਦੀ ਬੰਦਗੀ ਵਿੱਚ ਮਸਤ ਰਹਿੰਦਾ ਸੀ ਉਸ ਦਾ ਐਸਾ ਕਹਿਣਾ ਕਿ ਸਰਮੱਦ ਬਾਕੂਚ ਹੈ ਇਸ਼ਕ ਬਦਨਾਮ ਸ਼ੁਦੀ ਵੇ ਮੈਂ ਖੁਦਾਈ ਪਿਆਰ ਦੀ ਗਲੀ ਦੇ ਚੋਂ ਲੰਘ ਕੇ ਬਦਨਾਮ ਹੋ ਗਿਆ ਲੋਕੀ ਲਾਂਛਣ ਨਾਲ ਲੱਗ ਪੈਂਦੇ ਨੇ ਐਸਾ ਦੇਖਿਆ ਗਿਆ ਕਿ ਪਿਆਰ ਦੇ ਚ ਭਿਜਿਆ ਹੋਇਆ ਹਿਰਦਾ ਇਤਨਾ ਮਾਸੂਮ ਹੋ ਜਾਂਦਾ ਹੈ ਇਤਨਾ ਭੋਲਾ ਹੋ ਜਾਂਦਾ ਹੈ ਕਿ ਲੋਕੀ ਉਸ ਨੂੰ ਪਾਗਲ ਤੱਕ ਵੀ ਕਹਿਣ ਲੱਗ ਪੈਂਦੇ ਨੇ ਦੁਨੀਆ ਦੇ ਬੜੇ ਸ੍ਰੇਸ਼ਟ ਸੰਤ ਜਨਾਂ ਨੂੰ ਸੰਸਾਰ ਨੇ ਪਾਗਲ ਆਖਿਆ جیسے کبھی کہ لوگ ملے کہیں کبھیر بہ رانا کا مرم رام ہی جانا وہ لوگ جی کی کہ کبیر بہ ہے پاگل ہے جی کبھی پاگل ہے تو پھر ایک گل تسلیم کرنی پہے گی جگت کوئی بھی سینا نہیں ہو بہو ایسا ہی صوفی فقیر سرمد کہ سرمد بکوچہ عشق بدنام شدی از دین یہود سوے با اسلام شدی پی ہے گا تے میں یہودی لیکن صوفی فقیران دی سنگت نے اسلام قبول کرن تے مجبور کر دیتا ہے معلوم نہ شد اے خداوند احمد برگشتہ بسوئے لچمنو رام شدی کہیں ہے اینا دی محفل دیچ گیت گاندیاں گاندیاں بھی ਜਦ ਮੈਨੂੰ ਕੋਈ ਸੂਝ ਨਾ ਮਿਲੇ ਤੇ ਮੈਂ ਉੱਥੇ ਵੀ ਜਾ ਬੈਠਾਂ ਜਿੱਥੇ ਲక్ష్ਮਣ ਤੇ ਰਾਮ ਦੇ ਗੀਤ ਗਾਏ ਜਾਂਦੇ ਨੇ ਇੱਥੋਂ ਸਰਮੱਤ ਦਾ ਐਸਾ ਕਹਿਣਾ ਸਾਬਤ ਹੋ ਰਿਹਾ ਹੈ ਕਿ ਮੈਂ ਸਾਂਝੇ ਖਿਆਲਾਂ ਦਾ ਮਾਲਕ ਹਾਂ ਹਰ ਥਾਂ ਤੇ ਬੈਠਦਾ ਹਰ ਥਾਂ ਤੇ ਪ੍ਰਭੂ ਦੀ ਰੋਸ਼ਨੀ ਜਿੱਥੋਂ ਵੀ ਮੈਨੂੰ ਮਿਲੇ ਮੈਂ ਪ੍ਰਾਪਤ ਕਰਨ ਨੂੰ ਤਿਆਰ ਹਾਂ ਧਾਰਨ ਕਰਨ ਨੂੰ ਤਿਆਰ ਹਾਂ ਇਹ ਰੋਸ਼ਨੀ ਚਾਹੇ ਦੀਵੇ ਦੀ ਹੈ ਚਾਹੇ ਸੂਰਜ ਦੀ ਹੈ ਚੈਂਦਰਮਾ ਦੀ ਹੈ ਮੈਂ ਪੁਜਾਰੀ ਰੋਸ਼ਨੀ ਦਾ ਹਾਂ ਮੈਂ ਚਾਹਤ ਰੋਸ਼ਨੀ ਦੀ ਰੱਖਦਾ شیخ ਫਰੀਦ ਐਸੇ ਸਾਂਝੇ ਖਿਆਲਾਂ ਦੇ ਵਿਸ਼ਾਲ ਦਿਲ ਦਿਮਾਗ ਦੇ ਮਾਲਕ ਆਪ ਦਾ ਪਿਛੋਕੜ ਤੇ ਵਜਨੀ ਸੀ afghanistan ਦੇ ਰਹਿਣ ਵਾਲੇ ਸਨ ਔਰ ਪਿਛੋਕੜ ਸ਼ਾਹੀ ਖਾਨਦਾਨ ਨਾਲ ਵੀ ਤੱਲੁਕ ਰੱਖਦਾ ਹੈ ਹਿੰਦੁਸਤਾਨ ਦੇ ਚਾਇਆ ਔਰ ਪੀੜੀ ਦਰ ਪੀੜੀ ਰਹਿਣ ਕਰਕੇ ਆਪ ਦੀ ਭਾਸ਼ਾ ਠੇਠ ਪੰਜਾਬੀ ਹੋ ਗਈ ਔਰ ਆਪ ਦੀ तमाम ਬਾਣੀ ਲੈਂਦੀ ਪੰਜਾਬੀ ਦੇ ਚ ਹੈ ਪੱਕਾ ਡੇਰਾ ਆਪਣੇ ਪਾਕਪਟਨ ਜ਼ਿਲ੍ਹਾ ਮਲਤਾਨ ਦੇ ਚ ਹੀ ਬਣਾਇਆ ਆਪ ਦੇ ਵਿਚਾਰਾਂ ਦੇ ਚ ਆਪ ਦੇ ਕਲਾਮ ਦੇ ਚ ਬੈਰਾਗ ਬਿਰਹ ਗਿਆਨ ਭਗਤੀ ਰਸ ਭਰਪੂਰ ਰੂਪ ਦੇ ਚ ਬਰਿਆ ਹੋਇਆ ਹੈ ਜਦ ਸਾਧਨਾ ਦੇ ਦੌਰ ਦੇ ਚੋਂ ਆਪ ਲੰਗੇ ਨੇ ਤਾਂ ਉਸ ਪੀੜਾ ਦਾ ਵੀ ਆਪ ਨੇ ਜ਼ਿਕਰ ਕੀਤਾ ਹੈ ਜੈਸੇ ਪਰਸੂਤ ਦੀ ਪੀੜਾ ਤੋਂ ਲੰਗੇ ਬਿਨਾ ਕੋਈ ਵੀ ਇਸਤਰੀ ਮਾਂ ਨਹੀਂ ਬਣ ਸਕਦੀ ਅਧਿਆਤਮਿਕ ਪੀੜਾ ਤੋਂ ਲੰਗੇ ਬਿਨਾ ਕੋਈ ਵੀ ਪੁਰਸ਼ ਭਗਤ ਨਹੀਂ ਬਣ ਸਕਦਾ ਫਕੀਰ ਨਹੀਂ ਬਣ ਸਕਦਾ ਜਿਸ ਇਸਤਰੀ ਨੇ ਆਪਣੀ ਗੋਦ ਦੇ ਚ ਇੱਕ ਖੂਬਸੂਰਤ ਬਾਲਕ ਵੇਖਣਾ ਹੈ ਪਰਸੂਤ ਦੀ ਪੀੜਾ ਝੇਲ ਨਹੀਂ ਪਾਏਗੀ ਜਿਸ ਮਨੁੱਖ ਨੇ ਅਧਿਆਤਮਕ ਆਨੰਦ ਮਾਣਨਾ ਹੈ ਉਹਨੂੰ ਬਿਰਹੇ ਦੀ ਪੀੜਾ ਦੇ ਚੋਂ ਲੰਘਣਾ ਹੀ ਪਏਗਾ ਔਰ ਇਸ ਪੀੜਾ ਦਾ ਭਗਤ ਜਨਾਂ ਨੇ ਖਾਸ ਜ਼ਿਕਰ ਕੀਤਾ ਹੈ ਔਰ ਬਾਬੇ ਫਰੀਦ ਨੇ ਆਪਣੇ ਕਲਾਮ ਵਿੱਚ ਇਸ ਨੂੰ ਖਾਸ ਥਾਂ ਦਿੱਤੀ ਫਰੀਦ ਕਹਿੰਦੇ ਨੇ ਚਿੰਤ ਘਟੋਲਾ ਵਾਣ ਦੁਖ ਬਿਰਹੇ ਵਿਛਾਵਣ ਲੇਪ ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ ਏ ਪ੍ਰਭੂ ਚਿੰਤਾ ਦੀ ਘਟਿਆ ਚਿੰਤ ਖਟੋਲਾ ਜੋ ਦੁੱਖ ਦੇ ਵਾਣ ਨਾਲ ਬੁਣੀ ਹੋਈ ਹੈ ਜਿਹਦੇ ਉਤੇ ਮੈਂ ਬਿਰਹ ਦੇ ਤੁਲਾਈ ਵਿਛਾਈ ਹੋਈ ਹੈ ਐਸੀ ਘਟਿਆ ਤੇ ਮੈਂ ਦਿਨ ਰਾਤ ਪਿਆ ਹੇ ਅੱਲਾ ਇਹ ਮੇਰਾ ਜੀਵਣਾ ਹੈ ਹੇ ਖੁਦਾ ਇਹ ਮੇਰਾ ਜੀਵਣਾ ਹੈ ਹੇ ਸਾਹਿਬ ਸੱਚੇ ਤੁਮੇਰੇ ਇਸ ਰੋਦਨ ਨੂੰ ਵੇਖ ਮੇਰੀ ਇਸ પીੜਾ ਨੂੰ ਵੇਖ ਔਰ ਮੈਨੂੰ ਮਿਲ ਦਿਨ ਰਾਤ ਦੀ ਤਤਿਕਸ਼ਾ ਦਿਨ ਰਾਤ ਦਾ ਭਜਨ ਦਿਨ ਰਾਤ ਦੀ ਇਬਾਦਤ ਨੇ ਆਪ ਨੂੰ ਸੰਸਾਰ ਤੋਂ ਤੇ ਖਾਸ ਕਰਕੇ ਖਾਣ ਪੀਣ ਤੋਂ ਵੀ ਬੇਮੁਖ ਕਰ ਦਿੱਤਾ ਆਪ ਖਾਣ ਪੀਣ ਦੇ ਚ ਵੀ ਕੋਈ ਖਾਸ ਰੁਚੀ ਨਹੀਂ ਰੱਖਦੇ ਸਭ ਔਰ ਵਾਕਈ ਬਿਰਹੇ ਕੁਠਿਆਂ ਨੂੰ ਭੁੱਖ ਕਿੱਥੇ ਤੇ ਪਿਆਸ ਕਿਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਹਰ ਬਿਨ ਨੀਂਦ ਭੁੱਖ ਕਉ ਕੈਸੀ ਕਾਪੜ ਤਨ ਨ ਸੁਖਾਵੇ ਬਾਬਾ ਫਰੀਦ ਕਹਿੰਦੇ ਨੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਮਲਤਾਨੀ ਭਾਸ਼ਾ ਦੇਚ ਲਾਵਣ ਦਾ ਮਤਲਬ ਹੈ ਸਬਜ਼ੀ ਔਰ ਅੱਜ ਵੀ ਉਥੇ ਇਹੀ ਸ਼ਬਦ ਪ੍ਰਯੋਗ ਹੁੰਦਾ ਹੈ ਵੇ ਲਾਵਣ ਕੀ ਬਣਾਇਆ ਹੈ ਭਾਉ ਸਬਜ਼ੀ ਕੀ ਬਣਾਈਏ ਸਾਲਣ ਕੀ ਬਣਾਇਆ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਸਬਜ਼ੀ ਮੇਰੀ ਕੀ ਹੈ ਲਾਵਣ ਕੀ ਹੈ ਭੁੱਖ ਜਦ ਮੈਨੂੰ ਤੇਜ਼ ਭੁੱਖ ਲੱਗਦੀ ਹੈ ਮੈਂ ਉਦੋਂ ਹੀ ਖਾਂਦਾ ਤੇ ਸਵਾਦ ਭੁੱਖ ਦੇ ਚ ਹੈ ਬਾਬੇ ਫਰੀਦ ਦਾ ਇਹ ਕਹਿਣਾ ਭੋਜਨ ਦੇ ਚ ਨਹੀਂ ਹੈ ਭੁੱਖ ਦੇ ਚ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਐਸਾ ਮੰਨਦੇ ਨੇ ਰੁੱਪੇ ਕਾਮੇ ਦੋਸਤੀ ਭੁਖੇ ਸਾਦੇ ਗੰਢ ਬੁਖ ਦਾ ਤੇ ਸਵਾਦ ਦਾ ਆਪਸ ਵਿੱਚ ਮੇਲ ਹੈ ਆਪਸ ਵਿੱਚ ਗੰਢ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਭਾਵੇਂ ਕਾਠ ਵਰਗੀਆਂ ਸੁੱਕੀਆਂ ਰੋਟੀਆਂ ਜੋ ਮੇਰੇ ਢੇਰੇ ਵਿੱਚ ਆਉਂਦੀਆਂ ਨੇ ਤੇ ਜਦ ਮੈਨੂੰ ਭੁੱਖ ਲੱਗਦੀ ਹੈ ਤੇ ਮੈਂ ਖਾਂਦਾ ਮੈਨੂੰ ਸਵਾਦੀ ਲੱਗਦੀਆਂ ਨਹੀਂ ਔਰ ਇਸ ਢੰਗ ਨਾਲ ਮੈਂ ਆਪਣੀ ਉਧਰ ਪੂਰਤੀ ਕਰਦਾ ਫਰੀਦ ਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਣੇ ਸਹਿਣਗੇ ਦੁੱਖ ਭੁੱਖ ਹੈ ਨਹੀਂ ਤੇ ਚੋਪੜੀ ਖਾ ਰਹੇ ਨੇ ਭੁੱਖ ਹੈ ਨਹੀਂ ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਰਹੇ ਨੇ ਬਾਬਾ ਫਰੀਦ ਕਹਿੰਦੇ ਨੇ ਭੁੱਖ ਤੋਂ ਬਿਨਾਂ ਜੋ ਖਾਣਾ ਹੈ ਇਹ ਰੋਗਾਂ ਨੂੰ ਜਨਮ ਦੇਣਾ ਹੈ ਭੁੱਖ ਹੈ ਨਹੀਂ ਤੇ ਜਿਹੜੀ ਇੱਕ ਇੱਕ ਬੁਰਕੀ ਸਰੀਰ ਦੇ ਅੰਦਰ ਜਾ ਰਹੀ ਹੈ ਇਹਨੇ ਸਰੀਰ ਨੂੰ ਤਾਕਤ ਨਹੀਂ ਦੇਣੀ ਸਰੀਰ ਨੂੰ ਰੋਗ ਦੇਣੇ ਨੇ ਇਹਨੇ ਸਰੀਰ ਨੂੰ ਤਵਾਨਾ ਹੀ ਨਹੀਂ ਦੇਣੀ ਸਰੀਰ ਨੂੰ ਬਿਮਾਰੀਆਂ ਦੇਣੀਆਂ ਨੇ ਔਰ ਬਾਬੇ ਫਰੀਦ ਦਾ ਇਹ ਬੋਲ ਅਜੋਕੇ ਵਿਗਿਆਨ ਤੇ ਸਪਸ਼ਟ ਰੂਪ ਦੇ ਵਿੱਚ ਪੂਰਨ ਉਤਰਦਾ ਹੈ ਆਪ ਦਾ ਸਰੀਰ ਸਹਜੇ ਸਹਜੇ ਸੁੱਕਦਾ ਗਿਆ ਹੱਡੀਆਂ ਦੇ ਢਾਂਚੇ ਆਪ ਰਹਿ ਗਏ ਦਿਨ ਰਾਤ ਬਿਰਹ ਦੀ ਅਗਨ ਨੇ ਔਰ ਭੋਜਨ ਦੀ ਕਮੀ ਨੇ ਦਿਨ ਰਾਤ ਦੀ ਸਾਧਨਾ ਨੇ ਆਪ ਦੇ ਸਰੀਰ ਦੀ ਜੋ ਹਾਲਤ ਬਣਾਈ ਉਹ ਆਪ ਆਪਣੇ ਕਲਾਮ ਵਿੱਚ ਇੰਜ ਬਿਆਨ ਕਰਦੇ ਨੇ ਫਰੀਦਾ ਤਨ ਸੁੱਕਾ ਪਿੰਜਰthia ਤਲੀਆਂ ਖੁੰਡੇ ਕਾਗ ਅਜੇ ਸੋ ਰੱਬ ਨਾ ਬੋੜਿਓ ਦੇਖ ਬੰਦੇ ਦੇ ਭਾਗ ਆਪ ਕਹਿੰਦੇ ਨੇ ਕਿ ਮੈਂ ਸੁੱਕ ਕੇ ਪਿੰਜਰ ਹੋ ਗਿਆ ਤੇ ਹੁਣ ਹਾਲਾਤ ਇਹ ਨੇ ਕਿ ਉਡਦੀਆਂ ਹੋਈਆਂ ਇੱਲਾ ਤੇ ਉੱਡਦੇ ਹੋਏ ਕਾਵੇ ਮੈਨੂੰ ਮੁਰਦਾ ਸਮਝ ਲੈਂਦੇ ਨੇ ਔਰ ਠੂੰਗਾ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਬਾਬੇ ਫਰੀਦ ਨੇ ਅਗਲੇ ਸ਼ਲੋਗ ਦੇ ਵਿੱਚ ਕਵਿਆਂ ਨੂੰ ਮੁਖਾਤਬ ਕਰਕੇ ਐਸਾ ਆਖਿਆ ਕਾਗਾ ਕਰ ਗੰਡੰਡੋਲਿਆ ਸਗਲਾ ਖਾਇਓ ਮਾਸ ਇਹ ਦੋਏ ਨੈਨਾ ਮਤ ਛੋਇਓ ਪਿਰ ਦੇਖਣ ਕੀ ਆਸ ਕਾਉਵਿਆਂ ਨੇ ਜਦ ਠੂੰਗਾ ਮਾਰੀਆਂ ਹ ਮੁਰਦਾ ਜਾਣ ਕੇ ਤੇ ਬਾਬੇ ਫਰੀਦ ਨੇ ਉਹਨਾਂ ਨੂੰ ਰੋਕਿਆ ਨਹੀਂ ਸਰੀਰ ਦੀ ਥੋੜੀ ਜਿਹੀ ਹਰਕਤ ਵੇਖ ਕੇ ਕਾਉਵੇ ਇੱਕ ਪਾਸੇ ਹੋਏ ਤੇ ਕਾਉਵਿਆਂ ਨੂੰ ਸੰਬੋਧਨ ਕਰਦੇ ਕਹਿੰਦੇ ਨੇ ਭਾਵੇਂ ਮੇਰੇ ਪਿੰਜਰ ਦਾ ਸਾਰਾ ਮਾਸ ਖਾ ਲੋ ਲੇਕਿਨ ਮੇਰੀ ਅੱਖੀਆਂ ਨੂੰ ਨਾ ਖਾਣਾ ਮੇਰੀ ਅੱਖੀਆਂ ਦੇ ਠੂੰਗਾ ਨਾ ਮਾਰਨਾ ਕਿਉਂਕਿ ਅਜੇ ਤੇ ਮੈਂ ਖੁਦਾ ਨੂੰ ਵੇਖਣਾ ਹੈ ਐਸਾ ਨਾ ਹੋਵੇ ਕਿ ਬਿਨਾਂ ਵੇਖੇ ਹੀ ਤੁਸੀਂ ਮੈਨੂੰ ਅੰਧਾ ਕਰ ਦਿਓ ਅਜੇ ਮੈਂ ਆਪਣੇ ਪਿਆਰੇ ਨੂੰ ਵੇਖਣਾ ਹੈ ਤੁਸੀਂ ਸਭ ਖਾ ਜਾਓ ਲੇਕਿਨ ਮੇਰੀ ਅੱਖੀਆਂ ਰਹਿਣ ਦੇਣਾ ਮੇਰੇ ਨੇਤਰ ਰਹਿਣ ਦੇਣਾ ਬਿਰਹ ਦੀ ਅਗਨ ਆਪ ਦੇ ਅੰਦਰ ਕਿੰਨੀ ਜ਼ਿਆਦਾ ਹੈ ਆਪ ਐਸਾ ਕਹਿੰਦੇ ਨੇ ਕਿ ਫਰੀਦਾ ਤਨ ਤਪੇ ਤਨੂਰ ਜਿਉਂ ਬਲਣ ਹੱਡ ਬਲਣ ਸੂਫੀ ਫਕੀਰਾਂ ਦੇ ਅਮਰ ਕਲਾਮ ਵਿੱਚੋਂ ਬਾਬਾ ਫਰੀਦ ਦਾ ਕਲਾਮ ਸਿਰਮੌਰ ਹੈ ਜਿਸ ਦੇ ਵਿੱਚ ਬਿਰਹੇ ਦੀ ਅਗਨ ਪ੍ਰધાન ਹੈ ਔਰ ਇਹ ਹਕੀਕਤ ਹੈ ਕਿ ਬਿਰਹੇ ਦੀ ਪੀੜਾ ਦੇ ਚੋਂ ਜਿਹੜੇ ਲੰਗੇ ਨੇ ਮਿਲਾਪ ਦਾ ਆਨੰਦ ਵੀ ਉਹਨਾਂ ਨੇ ਮਾਣਿਆ ਹੈ ਭੁੱਖ ਦੀ ਪੀੜਾ ਦੇ ਚੋਂ ਜਿਹੜੇ ਲੰਗੇ ਨੇ ਭੋਜਨ ਦਾ ਸਵਾਦ ਵੀ ਉਹਨਾਂ ਨੇ ਮਾਣਿਆ ਹੈ ਭੁੱਖ ਹੀ ਨਹੀਂ ਤੇ ਸਵਾਦ ਕੀ ਬਿਰਹਾਈ ਨੇ ਤੇ ਮਿਲਾਪ ਦਾ ਰਸ ਕੀ ਕਿਤਨਾ ਪਰਬਲ ਬਿਰਹਾ ਹੈ ਆਪ ਕਹਿੰਦੇ ਨੇ ਤਨ ਇੰਜ ਤਪਿਆ ਪਿਆ ਹੈ ਜਿਵੇਂ ਤਨੂਰ ਔਰ ਉਸ ਦੇ ਚ ਮੇਰੀਆਂ ਹੱਡੀਆਂ ਬਾਲਣ ਰੂਪ ਦੇ ਚ ਬਲ ਰਹੀਆਂ ਨੇ ਫਰੀਦਾ ਤਨ ਤਪੇ ਤਨੂਰ ਜਉ ਬਾਲਣ ਹੱਡ ਬਲਣ ਪੈਰੀ ਥੱਕਾਂ ਸਿਰ ਜੁਲਾ ਜੇ ਮੂ ਪਰੀ ਮਿਲਣ ਪੈਰਾਂ ਨਾਲ ਚਲਦਿਆਂ ਚਲਦਿਆਂ ਜੇ ਮੈਂ ਥੱਕ ਜਾਵਾਂ ਤੇ ਐ ਖੁਦਾ ਮੈਂ ਸਿਰ ਦੇ ਭਾਰ ਵੀ ਚੱਲਣ ਨੂੰ ਤਿਆਰ ਹਾਂ ਬਸ਼ਰਤੇ ਤੂੰ ਮਿਲੇ ਤੇਰਾ ਮਿਲਾਪ ਹੋਵੇ ਮੈਂ ਤੇ ਸਿਰ ਦੇ ਭਾਰ ਵੀ ਤੈਨੂੰ ਟੋਲਣ ਨੂੰ ਤਿਆਰ ਹਾਂ ਮੈਂ ਤੇ ਉਲਟਾ ਲਟਕ ਕੇ ਵੀ ਤੈਨੂੰ ਲੱਭਣ ਦੀ ਕੋਸ਼ਿਸ਼ ਕਰ ਸਕਦਾ ਸ਼ਰਤ ਇਹ ਹੈ ਕਿ ਤੇਰਾ ਮਿਲਾਪ ਹੋਵੇ ਤੇਰਾ ਦੀਦਾਰ ਹੋਵੇ ਬਹੁਤ ਕਠਨ ਤਤੀਖਾ ਤੋਂ ਆਪ ਲੰਘ ਰਹੇ ਨੇ ਤੇ ਇਸ ਸ਼ਲੋਕ ਤੋਂ ਕਿਦਰੇ ਐਸਾ ਭਾਵ ਕੋਈ ਨਾ ਲੈ ਲਵੇ ਕਿ ਵਾਕਈ ਜ਼ਮੀਨ ਦੇ ਤੇ ਚਲਣ ਗਰਦਿਸ਼ ਦੇ ਨਾਲ ਹੀ ਪ੍ਰਮਾਤਮਾ ਲੱਭਦਾ ਹੈ ਖੁਦਾ ਲੱਭਦਾ ਹੈ ਤੋਂ ਬਾਬੇ ਫਰੀਦ ਦੇ ਇਸ ਸ਼ਲੋਕ ਦੇ ਥੱਲੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼ਲੋਕ ਹੈ ਸਤਗੁਰੂ ਕਹਿੰਦੇ ਨੇ ਫਰੀਦਾ ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ ਸਿਰ ਪੈਰੀ ਕਿਆ ਫੇੜੀਏ ਅੰਤਰ ਪਿਰੀ ਨਿਹਾਲ ਸਿਰ ਦੇ ਭਾਰ ਚਲਣ ਦੀ ਲੋੜ ਨਹੀਂ ਤੇ ਪੈਰਾਂ ਨਾਲ ਜ਼ਮੀਨ ਨਾਪਣ ਦੀ ਲੋੜ ਨਹੀਂ ਫਰੀਦ ਥੋੜਾ ਜਿਹਾ ਅੰਦਰ ਝਾਤੀ ਮਾਰੀਏ ਤੇ ਖੁਦਾ ਦੇ دیدار ਅੰਦਰੋਂ ਹੀ ਹੋ ਜਾਂਦੇ ਨੇ ਦਰਸਲ ਗਿਆਨ ਤੇ ਐਸਾ ਫਰੀਦ ਕੋਲ ਹੈ ਪਰ ਉਹ ਜਿਸ ਦੌਰ ਵਿੱਚੋਂ ਲੰਘ ਰਹੇ ਨੇ ਉਹ ਬਿਰਹੇ ਦਾ ਦੌਰ ਹੈ ਉਹ ਬਿਰਹੇ ਦੀ ਅਵਸਥਾ ਹੈ ਲੇਕਿਨ ਬਿਰਹੀ ਗੀਤ ਇਸ ਬਿਰਹੀ ਬਾਣੀ ਨੂੰ ਕੋਈ ਪੜ੍ਹ ਕੇ ਮੁਗਾਲਤੇ ਦੇ ਚਲਾ ਪੈ ਜਾਏ ਤੋ ਉਸ ਮਗਾਲਤੇ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੂਰ ਕੀਤਾ। ਉਨ شیخ ਫਰੀਦ ਦੇ ਕਲਾਮ ਵਿੱਚ ਕੋਈ ਮਗਾਲਤਾ ਨਹੀਂ। ਆਪ ਅਗਾਹ ਚਲ ਕੇ ਕਹਿੰਦੇ ਨੇ ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲ ਲੇ ਪੈਰਿਓ ਫਰੀਦਾ ਜੇਹੀ ਵੇਸ਼ੀ ਸੌ ਮਿਲੇ ਸੇਹੀ ਵੇਸ਼ ਕਰਿਓ ਐ ਖੁਦਾ ਇਹ ਜੋ ਮੈਂ तन ਦੇ ਉੱਤੇ ਕੀਮਤੀ ਬਸਤਰ ਪਹਿਨੇ ਨੇ ਰੇਸ਼ਮੀ ਬਸਤਰ ਪਹਿਨੇ ਨੇ ਇਹ ਮੈਂ ਫਾੜ ਦੇਣਾ ਇਹ ਮੈਂ ਪਰੇ ਸੁੱਟ ਦੇਣਾ ਔਰ ਮੈਂ ਕਮਲੀ ਪਹਿਨ ਲੈਣਾ ਸੂਫ ਉਹਨੂੰ ਕਹਿੰਦੇ ਨੇ ਤੇ ਉਹਨਾਂ ਦਾ ਬਣਿਆ ਹੋਇਆ ਚੋਲਾ ਕਾਲੀ ਉਹਨਾਂ ਦਾ ਬਣਿਆ ਹੋਇਆ ਚੋਲਾ ਇਹ ਫਕੀਰ ਲੋਕ ਧਾਰਨ ਕਰਦੇ ਸਨ ਲਿਆਜ਼ਾ ਇਹਨਾਂ ਦਾ ਨਾਂ ਹੀ ਸੂਫੀ ਫਕੀਰ ਪਹਿ ਗਿਆ ਹਿੰਦੁਸਤਾਨ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਸੂਫੀ ਫਕੀਰਾਂ ਦੇ ਅੱਜ ਮਕਬਰੇ ਨੇ ਤੇ ਚਾਰੋਂ ਪਾਸੇ ਉਹਨਾਂ ਦੇ ਅਮਰ ਕਲਾਮ ਗੂੰਜਦੇ ਪੈਣੇ ਅੱਜ ਵੀ ਉਰਦੂ ਦੀ ਸ਼ਾਇਰੀ ਨੂੰ ਤੇ ਕਵਾਲੀ ਸੰਗੀਤ ਨੂੰ ਅਮੀਰ ਖੁਸਰੋ ਨੇ ਜਨਮ ਦਿੱਤਾ ਹੈ ਜੋ ਵਾਕਈ ਸੂਫੀਆਂ ਦੀ ਸ਼੍ਰੇਣੀ ਦੇ ਵਿੱਚੋਂ ਇੱਕ ਸਰਮੌਰ ਸੂਫੀ ਹੋਏ ਨੇ ਉਹਨ ਸੂਫ ਦਾ ਮਤਲਬ ਹੈ ਉਹਨ ਜੋ ਸਰਦੀ ਗਰਮੀ ਉਹਨਾਂ ਦਾ ਹੀ ਚੋਲਾ ਮੋਟਾ ਜਿਹਾ ਧਾਰਨ ਕਰੀ ਫਿਰਦੇ ਸਨ ਇਸ ਤਰ੍ਹਾਂ ਦੇ ਫਕੀਰਾਂ ਨੂੰ ਦੇਖ ਕੇ ਲੋਕੀ ਕਹਿੰਦੇ ਸਨ ਇਹ ਸੂਫੀ ਸੂਫੀਆਂ ਦੀ ਤਰਜ਼ੇ ਜ਼ਿੰਦਗੀ ਕੀ ਸੀ ਗਾ ਕੇ ਅੱਲਾ ਨੂਰ ਜਹਾਣਾ ਨੱਚ ਕੇ ਅੱਲਾ ਨੂਰ ਜਹਾਣਾ ਇਬਾਦਤ ਉੱਚੀ ਉੱਚੀ ਧੁਨ ਨਾਲ ਕਰਨੀ ਉੱਚੀ ਉੱਚੀ ਆਵਾਜ਼ ਨਾਲ ਕਰਨੀ ਤਾਂ ਬਾਬਾ ਫਰੀਦ ਵੀ ਉਸੇ ਸ਼੍ਰੇਣੀ ਦੇ ਚੁਣੇ ਆਪ ਕਹਿੰਦੇ ਨੇ ਪਾੜ ਪਟੋਲਾ ਧਜ ਕਰੇ ਕੰਬਲ ਲੇ ਪਹਿਰਿਓ ਇਹ ਰੇਸ਼ਮੀ ਕਪੜੇ ਮੈਂ ਫਾੜ ਦੇਣਾ ਔਰ ਮੈਂ ਉਹਨਾਂ ਦੀ ਕੰਬਲੀ ਧਾਰਨ ਕਰ ਲੈਣਾ ਜੇ ਹੀ ਵੇਸੀ ਸੌ ਮਿਲੇ ਸੇਈ ਵੇਸ ਕਰਿਓ ਐ ਖੁਦਾ ਤੂੰ ਜਿਸ ਵੇਸ ਦੇਚ ਮੈਨੂੰ ਮਿਲੇ ਮੈਂ ਉਸ ਵੇਸ ਨੂੰ ਧਾਰਨ ਕਰ ਲੈਣਾ ਮੈਂ ਉਹ ਲਿਬਾਸ ਧਾਰਨ ਕਰ ਲੈਣਾ ਇਸ ਤੋਂ ਵੀ ਇੱਕ ਬਲੇਖਾ ਪੈ ਸਕਦਾ ਸੀ ਕਿ ਵਾਕਈ ਖੁਦਾ ਕਿਸੇ ਲਿਬਾਸ ਦੇਚ ਮਿਲਦਾ ਹੈ ਵਰ ਕਿ ਖੁਦਾ ਕਿਸੇ ਵਿਸ਼ੇਸ਼ ਤੌਰ ਦੇ ਕਪੜਿਆਂ ਦੇ ਵਿੱਚ ਤੇ ਵਿਸ਼ੇਸ਼ ਰੰਗ ਦੇ ਕਪੜਿਆਂ ਦੇ ਰਾਹੀਂ ਮਿਲਦਾ ਹੈ। ਦਰਸਲ ਇਹ ਭਾਵ ਫਰੀਦ ਦਾ ਨਹੀਂ ਪਰ ਤੜਪਿਆ ਹੋਇਆ ਹਿਰਦਾ ਫਰੀਦ ਦਾਇਆ ਸਾ ਕਹਿ ਰਿਹਾ ਹੈ ਕਿ ਖੁਦਾ ਤੂੰ ਕਿਵੇਂ ਮਿਲੇਗਾ? ਤੂੰ ਕਿਸ ਤਰ੍ਹਾਂ ਮਿਲੇਗਾ? ਉਹਨਾਂ ਦੇ ਸ਼ਲੋਕ ਤੋਂ ਮੁਗਾਲਤਾ ਨਾ ਪਵੇ। ਤਾਂ ਇਹਦੇ ਥੱਲੇ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਲੋਕ ਹੈ। ਆਪ ਕਹਿੰਦੇ ਨੇ ਫਰੀਦਾ ਕਾਹੇ ਪਟੋਲਾ ਪਾੜਤੀ ਕੰਬਲੜੀ ਪਹਿਰਿਓ ਐ ਫਰੀਦ ਕਿਉਂ ਤੂੰ ਇਹ ਕੀਮਤੀ ਬਸਤਰ ਇਹ ਰੁਇਸ਼ਮੀ ਚੋਲਾ ਫਾੜਦਾ ਹੈ ਕਿਉਂ ਤੂੰ ਇਸ ਦੀ ਥਾਂ ਤੇ ਸੂਫ ਦੀ ਕੰਬਲੀ ਧਾਰਨ ਕਰਦਾ ਹੈ ਫਰੀਦਾ ਕਾਹੇ ਪਟੋਲਾ ਪਾੜਦੀ ਕੰਬਲੜੀ ਪਹਿਰਿਓ ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰਿਓ ਨiyet ਠੀਕ ਹੋਵੇ ਤੇ ਹਰ ਥਾਂ ਤੇ ਖੁਦਾ ਹੈ ਘਰ ਬੈਠਿਆਂ ਵੀ ਰੱਬ ਮਿਲ ਜਾਂਦਾ ਹੈ ਭਟਕਣ ਦੀ ਲੋੜ ਹੀ ਨਹੀਂ ਦੱਖੇ ਖਾਣ ਦੀ ਲੋੜ ਹੀ ਨਹੀਂ ਪ੍ਰਮਾਤਮਾ ਲਿਬਾਸ ਨੂੰ ਨਹੀਂ ਵੇਖਦਾ ਨiyet ਨੂੰ ਵੇਖਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਐਸਾ ਕਹਿ ਰਹੇ ਨੇ ਪ੍ਰਮਾਤਮਾ ਰੂਪ ਨੂੰ ਨਹੀਂ ਵੇਖਦਾ ਸਰੀਰ ਨੂੰ ਨਹੀਂ ਵੇਖਦਾ ਜ਼ਮੀਰ ਨੂੰ ਵੇਖਦਾ ਹੈ ਪ੍ਰਮਾਤਮਾ ਸੂਰਤ ਨੂੰ ਨਹੀਂ ਵੇਖਦਾ ਸਿਰਤ ਨੂੰ ਵੇਖਦਾ ਹੈ ਪਰਮਾਤਮਾ ਸ਼ਿੰਗਾਰ ਨੂੰ ਨਹੀਂ ਵੇਖਦਾ ਨੀਅਤ ਨੂੰ ਵੇਖਦਾ ਹੈ ਇਸਦੀ ਨੀਅਤ ਕੀ ਹੈ ਇਸਦੀ ਅੰਦਰ ਸੋਚਣੇ ਕੀ ਹੈ ਹੋ ਸਕਦਾ ਹੈ ਬਾਹਰੋਂ ਬੰਦਾ ਦਾਨੀ ਪ੍ਰਗਟ ਹੋਵੇ ਪਰ ਉਸਦੀ ਨੀਅਤ ਦੇ ਵਿੱਚ ਬੇਈਮਾਨੀ ਹੋਵੇ ਬਾਹਰੋਂ ਉਹ ਗਿਆਨੀ ਪ੍ਰਗਟ ਹੋਵੇ ਪਰ ਉਸਦੀ ਨੀਅਤ ਦੇ ਵਿੱਚ ਕਪਟ ਹੋਵੇ ਛਲ ਹੋਵੇ ਜੈਸੇ ਕਿ ਕਬੀਰ ਸਵੈਮ ਕਹਿੰਦੇ ਨੇ ਕਿ ਹਿਰਦੇ ਕਪਟ ਮੁਖ ਗਿਆਨੀ ਝੂਠੇ ਕਹਾ ਬਿਲੋ ਵਸ ਪਾਣੇ ਹਿਰਦੇ ਵਿੱਚ ਕਪੜ ਰੱਖ ਕੇ ਵੀ ਗਿਆਨ ਦੀ ਗੱਲ ਕੀਤੀ ਜਾ ਸਕਦੀ ਹੈ। ਹਿਰਦੇ 'ਚ ਦੁੱਖਾ ਰੱਖ ਕੇ ਵੀ ਪ੍ਰੇਮ ਦੀ ਚਰਚਾ ਕੀਤੀ ਜਾ ਸਕਦੀ ਹੈ। ਹਿਰਦੇ ਦੇ 'ਚ ਅੰਧਕਾਰ ਰੱਖ ਕੇ ਵੀ ਪ੍ਰਕਾਸ਼ ਦੀ ਗੱਲ ਕੀਤੀ ਜਾ ਸਕਦੀ ਹੈ। ਪਦਾਰਥ ਦੀ ਖਿੱਚ ਆਪਣੇ ਹਿਰਦੇ ਦੇ 'ਚ ਰੱਖ ਕੇ ਪ੍ਰਮਾਤਮਾ ਦੀ ਗੱਲ ਕੀਤੀ ਜਾ ਸਕਦੀ ਹੈ ਔਰ ਐਸੀਆਂ ਗੱਲਾਂ ਸੰਸਾਰ ਦੇ 'ਚ ਬਕਾਇਦਾ ਰੂਪ ਦੇ 'ਚ ਹੋ ਰਹੀਆਂ ਨੇ। ਕਿਧਰੇ ਫਰੀਦ ਦੇ ਸ਼ਲੋਕ ਤੋਂ ਵੀ ਇਹ ਮਗਾਲਤਾ ਨਾ ਪੈ ਜਾਏ। ਕਿ ਰਬ ਵਾਕਈ ਕਿਸੇ ਸ਼ਿੰਗਾਰ ਦੇ ਵਿੱਚ ਮਿਲਦਾ ਹੈ ਕਿਸੇ ਲਿਬਾਸ ਦੇ ਵਿੱਚ ਮਿਲਦਾ ਹੈ ਤਾਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਹੀਂ ਉਹ ਤੇ ਜਦ ਨੀਅਤ ਰਾਸ ਕਰੀਏ ਤੇ ਮਿਲ ਪੈਂਦਾ ਹੈ ਜਦ ਨੀਅਤ ਨੂੰ ਠੀਕ ਕਰੀਏ ਤੇ ਉਹ ਗਲਵਖੜੀ ਦੇ ਵਿੱਚ ਬਖੈ ਦਾ ਲੈ ਲੈਂਦਾ ਨਾ ਉਹਨੇ ਇੱਕ ਘਰ ਹੀ ਬੈਠਿਆ ਸੌ ਮਿਲੇ ਜੇ ਨੀਅਤ ਰਾਸ ਕਰੇ ਦਿਨ ਰਾਤ ਇਸ ਢੰਗ ਦੀ ਭਜਨ ਤੇ ਬੰਦਗੀ ਦੇ ਵਿੱਚ ਲੀਨ ਨੇ ਅਰੇ ਗੱਲ ਸਪਸ਼ਟ ਹੈ ਕਿ ਇਸ ਪਾਸੇ ਆਪ ਨੂੰ ਪੈਰ ਰਿਆ ਆਪ ਦੀ ਮਾਂ ਨੇ ਜੈਸੇ ਧਰੋਨੂ ਭਗਤੀ ਮਾਰਗ ਤੇ ਤੋਰਿਆ ਉਸ ਦੀ ਮਾਂ ਨੇ ਗੋਪੀ ਚੰਦਨੂ ਵੀ ਉਹਦੀ ਮਾਂ ਨੇ ਪ੍ਰਭੂ ਮਾਰਗ ਤੇ ਤੋਰਿਆ ਬਾਬੇ ਫਰੀਦ ਨੂੰ ਵੀ ਮਾਂ ਨੇ ਹੀ ਤੋਰਿਆ ਤੇ ਬਕਾਇਦਾ ਫਰੀਦ ਤੇ ਆਪਣੀ ਬਾਣੀ ਚ ਕਹਿੰਦੇ ਨੇ ਤਿੰਨ ਧਨ ਜਣੇ ਦੀ ਮਾਉ ਆਏ ਸਫਲ ਸੇ ਕਹਿੰਦੇ ਨੇ ਬਾਬਾ ਫਰੀਦ ਜਦ 8 ਸਾਲ ਦੇ ਸਨ ਬੱਚਿਆਂ ਨਾਲ ਖੇਡਦੇ-ਖੇਡਦੇ ਥਕੇ ਹਾਰੇ ਸ਼ਾਮ ਨੂੰ ਜਦ ਘਰ ਆਏ ਤੇ ਮਾਂ ਨੇ ਕਿਹਾ ਪੁੱਤਰਾ ਕਦੀ ਅੱਲਾਹ ਨੂੰ ਵੀ ਯਾਦ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਹਰ ਵਕਤ ਖੇਡਦਾ ਹੀ ਰਹਿਣਾ ਹੈ ਹਰ ਵਕਤ ਖੇਡਾਂ ਚ ਲੀਨ ਰਹਿਣਾ ਹੈ ਬੰਦਗੀ ਵੀ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਤਸਬੀਹ ਵੀ ਫੇਰ ਲਿਆ ਕਰ ਫਦੀ ਬੈਠ ਕੇ ਕੁਰਾਨ ਦੀ ਤਲਾਵਤ ਵੀ ਕਰ ਲਿਆ ਕਰ ਮਾਸੂਮ ਬਾਲਕ ਨੇ ਭੋਲੇ ਭਾਦਜ ਕੇ ਆ ਮਾਂ ਖੁਦਾ ਕੀ ਦੇ ਦੇਗਾ ਮੈਂ ਨਮਾਜ਼ ਪੜਾਂ ਮੈਂ ਤਸਬੀਹ ਫੇਰਾ ਮੈਂ ਐਸੀ ਮਿਹਨਤ ਕਰਾਂ ਬਦਲੇ ਵਿੱਚ ਮੈਨੂੰ ਪ੍ਰਾਪਤ ਕੀ ਹੋਵੇਗਾ ਬੱਚਾ ਲੈਣ ਦੀ ਭਾਸ਼ਾ ਜਾਣਦਾ ਹੈ ਦੇਣ ਦੀ ਨਹੀਂ ਇੱਕ ਮਾਸੂਮ ਬੱਚਾ ਖਿਡਾਉਣੇ ਨਾਲ ਖੇਡ ਰਿਹਾ ਹੋਇਆ ਹੈ ਤੇ ਉਹਨੂੰ ਕਹਿ ਦੋ ਇਹ ਖਿਡੌਣਾ ਜ਼ਰਾ ਥੋੜੀ ਦੇਰ ਲਈ ਦੂਜੇ ਬੱਚੇ ਨੂੰ ਦੇ ਦਿਓ ਨਹੀਂ ਦੇਗਾ ਉਹ ਅਜੇ ਲੈਣਾ ਹੀ ਜਾਣਦਾ ਹੈ ਦੇਣਾ ਨਹੀਂ ਉਹਦੇ ਖੋਲ ਖਿਡੌਣੇ ਚਾਰ ਵੀ ਆਉਣਗੇ ਤਾਂ ਵੀ ਉਹ ਇੱਕ ਖਿਡੌਣਾ ਦੂਜੇ ਨੂੰ ਦੇਣ ਨੂੰ ਤਿਆਰ ਨਹੀਂ ਟੁੱਟ ਜਾਏ ਇਹ ਗੱਲ ਵੱਖਰੀ ਹੈ ਪਰ ਦੇਣ ਨੂੰ ਉਸ ਵਕਤ ਤਿਆਰ ਨਹੀਂ ਕਿਉਂਕਿ ਦੇਣ ਨਹੀਂ ਦੀ ਇਹ ਜਿਹੜੀ ਰੁਚੀਆਂ ਨੇ ਅਜੇ ਉਸ ਦੇ ਅੰਦਰ ਉਜਾਗਰ ਨਹੀਂ ਹੋਈਆਂ ਜਿਸ ਮਨੁੱਖ ਦੀ ਜਵਾਨੀ ਅਵਸਥਾ ਦੇ ਚੀ

ਗੁੜ ਦੇ ਦੇਗਾ ਬੱਚੇ ਦਾ ਸੁਭਾਅ ਮਿੱਠੇ ਨਾਲ ਰੁਚੀਆਂ ਤ੍ਰਿਪਤ ਆਉਂਦੀਆਂ ਨੇ ਰੁਚੀਆਂ ਵਿੱਚ ਮਿੱਠਾ ਸਮਾਇਆ ਹੁੰਦਾ ਹੈ ਤੋ ਬੱਚਾ ਸ਼ੱਕਰ ਦੀ ਗੱਲ ਸੁਣ ਕੇ ਗੁੜ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਕਹਿੰਦਾ ਮਾਂ ਤੂੰ ਮੈਨੂੰ ਸਿਖਾ ਮੈਂ ਜ਼ਰੂਰ ਨਿਮਾਜ਼ ਪੜਾਂਗਾ ਜ਼ਰੂਰ ਤਸਬੀਹ ਫੇਰਾਂਗਾ ਤੋ ਨਿਮਾਜ਼ ਦੀ ਸਿੱਖਿਆ ਫਰੀਦ ਨੂੰ ਮਾਂ ਤੋਂ ਮਿਲੀ ਤਸਬੀਹ ਫੇਰਨ ਦੀ ਜਾਚ ਫਰੀਦ ਨੇ ਮਾਂ ਤੋਂ ਸਿੱਖੀ ਹੈ ਰੋਜ਼ ਫਰੀਦ ਮਸੱਲਾ ਵਿਛਾ ਕੇ ਨਮਾਜ਼ ਪੜਦੇ ਨੇ ਤੇ ਜਦੋਂ ਅੱਖਾਂ ਮੀਟ ਕੇ ਉਹ ਨਮਾਜ਼ ਪੜਦੇ ਨੇ ਤੇ ਮਸੱਲੇ ਦੇ ਥੱਲੇ ਮਾਂ ਸ਼ੱਕਰ ਦੀ ਪੁੜੀ ਰੱਖ ਦਿੰਦੀ ਹੈ ਕਦੇ ਗੁੜ ਦੀਆਂ ਰੋੜੀਆਂ ਰੱਖ ਦਿੰਦੀ ਹੈ ਨਮਾਜ਼ ਪੜਨ ਤੋਂ ਬਾਅਦ ਜੈਸੇ ਫਰੀਦ ਮੁੱਲ ਮਸੱਲਾ ਸਮੇਟਦਾ ਹੈ ਥੱਲੇ ਉਸ ਨੂੰ ਸ਼ੱਕਰ ਮਿਲ ਜਾਂਦੀ ਹੈ ਗੋੜਾ ਮਿਲ ਜਾਂਦਾ ਹੈ ਖੁਸ਼ ਹੋ ਜਾਂਦੇ ਨੇ ਫਰੀਦ ਤੇ ਕਹਿੰਦੇ ਨੇ ਖੁਦਾ ਤੇ ਸੌਦਾ ਨਾ ਕਦੀ ਕਰਦਾ ਹੈ ਇਧਰ ਕਰੋ ਇਧਰ ਮਿਲ ਜਾਂਦਾ ਹੈ ਰੋਜ਼ ਹੁਣ ਨਮਾਜ਼ ਪੜ੍ਹਦੇ ਨੇ ਤੇ ਰੋਜ਼ ਆਪ ਨੂੰ ਖਾਣ ਲਈ ਗੁੜ ਤੇ ਸ਼ੱਕਰ ਮਿਲ ਜਾਂਦਾ ਹੈ ਬੜੇ ਪ੍ਰਸੰਨ ਅੱਜ ਜਦ ਨਮਾਜ਼ ਪੜ੍ਹਨ ਲੱਗੇ ਵਕਤ ਹੋ ਗਿਆ ਸੀ ਵੇਲ ਹੋ ਗਈ ਨਮਾਜ਼ ਦੀ ਤੇ ਮਾਂ ਦੀ ਰੁਚੀਆਂ 'ਚ ਵੀ ਇਹ ਗੱਲ ਨਾ ਰਹੀ ਕਿ ਥੱਲੇ ਸ਼ੱਕਰ ਰੱਖਣੀ ਹੈ ਤੇ ਮਾਂ ਪਾਣੀ ਭਰਨ ਚਲੀ ਗਈ ਇਦਰੁਰ ਖੁਦਾ ਦੀ ਦੁਨੀਆ ਵੀ ਰਹਿਮਤ ਦੇ ਘਰ ਵਿੱਚ ਆਈ ਬਖਸ਼ਿਸ਼ ਦੇ ਘਰ ਦੇ ਚਾਈ ਮਾਸੂਮ ਬਾਲਕ ਅਜ ਨਮਾਜ਼ ਦੇ ਚਲੀਨ ਹੋ ਗਿਆ ਜਿਹਨੂੰ ਸਮਾਧੀ ਲੀਨ ਕਹਿੰਦੇ ਨੇ ਮਾਸੂਮ ਬਾਲਕ ਨੂੰ ਅਜ ਨਮਾਜ਼ ਦੇ ਚ ਹੀ ਰਸ ਆ ਗਿਆ ਮਾਸੂਮ ਬਾਲਕ ਅਜ ਨਮਾਜ਼ ਦੇ ਚ ਐਸਾ ਲੀਨ ਹੋਇਆ ਜੈਸੇ ਕੋਈ ਬੂੰਦ ਸਾਗਰ ਦੇ ਚ ਲੀਨ ਹੋ ਜਾਂਦੀ ਹੈ ਔਰ ਸਾਗਰ ਦਾ ਰੂਪ ਹੋ ਜਾਂਦੀ ਹੈ ਇਸ ਤਰ੍ਹਾਂ ਖੁਦਾ ਦੀ ਪਰਮ ਝਲਕ ਫਰੀਦ ਨੇ ਬਚਪਨ ਕਾਲ ਵਿੱਚ ਵੇਖੀ ਨਮਾਜ਼ ਸੰਪੂਰਨ ਹੋਈ ਮਸੱਲਾ ਸਮੇਟੇ ਹੈ ਪਰ ਅੱਜ ਮਸੱਲੇ ਦੇ ਥੱਲੇ ਨਾ ਸ਼ੱਕਰ ਸੀ ਤੇ ਨਾ ਹੀ ਸ਼ੱਕਰ ਨੂੰ ਚੁੱਕਣ ਦਾ ਖਿਆਲ ਬਾਬੇ ਫਰੀਦ ਨੂੰ ਆਇਆ ਕਿਉਂ ਅੱਜ ਸ਼ੱਕਰ ਤੋਂ ਕੋਈ ਵੱਧ ਮਿਠਾਸ ਮੂੰਹ ਦੇ ਚ ਪੈ ਗਈ ਅਜੇ ਦੁਨੀਆ ਦੀ ਸਾਰੀ ਮਿਠਾਸ ਨਾਲੋਂ ਕੋਈ ਵੱਧ ਮਿਠਾਸ ਨੇ ਅੰਦੌਲਤ ਕਰ ਦਿੱਤਾ ਹੈ ਤੇ ਰਸ ਭਰਪੂਰ ਕਰ ਦਿੱਤਾ ਹੈ ਆਨੰਦਮਈ ਜ਼ਿੰਦਗੀ ਬਣਾ ਦਿੱਤੀ ਰੋਮ ਰੋਮ ਮਾਨੋ ਸ਼ਕਰ ਨਾਲ ਭਰਿਆ ਹੋਇਆ ਬੈਠੇ ਨੇ ਤੇ ਸੋਚਦੇ ਨੇ ਮਾਂ ਨੇ ਇਸ ਫੋਕੀ ਥੋਤੀ ਸ਼ਕਰ ਦਾ ਲਾਲਚ ਦੇਖੇ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ ਤੇ ਇਹ ਤੇ ਮੈਨੂੰ ਅੱਜ ਪਤਾ ਚਲਿਆ ਰੱਬ ਆਪ ਇੱਕ ਮਹਾਨ ਸ਼ੱਕਰ ਹੈ ਸ਼ੱਕਰ ਦਾ ਖਜ਼ਾਨਾ ਹੈ ਓਤੇ ਮਿਠਾਸ ਦਾ ਖਜ਼ਾਨਾ ਹੈ ਔਰ ਆਪ बार-बार ਕਿਹਾ ਕਰਦੇ ਸਨ ਈਸ਼ਵਰ ਅਕਾਲ ਪੁਰਖ ਓ ਰੱਬ ਸ਼ੱਕਰ ਦਾ ਖਜ਼ਾਨਾ ਹੈ ਗੰਝ ਕਹਿੰਦੇ ਨੇ ਖਜ਼ਾਨੇ ਨੂੰ ਕਿਉਂਕਿ ਆਪ ਦੀ ਜ਼ਬਾਨ ਚੋਂ ਇਹ ਸ਼ਬਦ ਬਹੁਤ ਨਿਕਲਦੇ ਸਨ ਲਿਆਜ਼ਾ ਸਮਸਤ ਭਾਰਤ ਦੇ ਚ ਆਪ ਦਾ ਨਾਮ ਐਸੇ ਪੈ ਗਿਆ ਬਾਬਾ ਫਰੀਦ ਸ਼ਕਰਗੰਜ ਸ਼ਕਰਗੰਜ ਆਪ ਦੇ ਨਾਮ ਦੇ ਨਾਲ ਤਖੱਲਸ ਦੇ ਰੂਪ ਤੇ ਜੁੜ ਗਿਆ ਉਪਨਾਮ ਦੇ ਨਾਲ ਜੁੜ ਗਿਆ ਔਰ ਅੱਜ ਵੀ ਜ਼ਿਲ੍ਹਾ ਮਲਤਾਨ ਦੇ ਆਲੇ ਦੁਆਲੇ ਲੋਕੀ ਸ਼ਕਰਗੰਜ ਕਰਕੇ ਉਹਨਾਂ ਦੀ ਉਪਮਾ ਕਰਦੇ ਨੇ ਫਰੀਦ ਸ਼ਕਰਗੰਜ ਬਈ ਕਿਸ ਦੇ ਮਜ਼ਾਰ ਤੇ ਜਾ ਰਹੇ ਹੋ ਸ਼ਕਰਗੰਜ ਦੇ ਮਜ਼ਾਰ ਤੇ ਜਾ ਰਹੇ ਹਾਂ ਕਿਸ ਦੇ دیدار ਲਈ ਜਾ ਰਹੇ ਹੋ ਸ਼ਕਰਕੰਜ ਦੇ ਦਿਗ دیدار ਲਈ ਜਾ ਰਹੇ ਆ ਜੋ ਸ਼ਕਰ ਦਾ ਖਜ਼ਾਨਾ ਹੈ خدا ਅਕਾਲ ਪੁਰਖ ਇਸ ਤਰੀਕੇ ਦੀ ਉਪਮਾ ਦੇ ਚ ਲੀਨ ਹੋਏ ਬਾਬਾ ਫਰੀਦ ਮਾਂ ਜਦ ਪਾਣੀ ਭਰ ਕੇ ਘਰ ਆਈ ਤੇ ਕੀ ਦੇਖਦੀਏ ਅਜ 마ਸੂਮ ਫਰੀਦ ਦਾ ਚਿਹਰਾ ਬਦਲੇ ਹੋਇਆ ਹੈ ਅਜ ਅੱਖਾਂ ਦੇ ਵਿੱਚ ਕੋਈ ਸਰੂਰ ਹੈ ਅਜ ਚਿਹਰਾ ਕੁਝ ਹੋਰ ਹੈ ਤੇ ਅੱਖਾਂ ਤਰ ਵੀ ਨੇ ਸੋਚਦੀ ਹੈ ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈ ਆ ਤੇ ਫਰੀਦ ਨੂੰ ਅੱਜ ਸ਼ੱਕਰ ਨਹੀਂ ਮਿਲੀ ਹੁਣ ਐਸਾ ਨਾ ਹੋਵੇ ਕਿ ਸ਼ਾਇਦ ਕੱਲ ਤੋਂ ਨਿਮਾਜ਼ ਨਾ ਪੜੇ ਤੋ ਅੰਦਰੋਂ ਇੱਕਦਮ ਲੱਡੂ ਲਿਆਈ ਸ਼ੱਕਰ ਲਿਆਈ ਨਾਲ ਥੋੜਾ ਜਿਹਾ ਸ਼ਹਿਦ ਵੀ ਲਿਆਈ ਤੇ ਬਾਬੇ ਫਰੀਦ ਨੂੰ ਆ ਕੇ ਕਹਿੰਦੀ ਹੈ ਵੇਯਾਏ ਮੇਰੇ ਬੱਚੇ ਮਾਸੂਮ ਬਾਲਕ ਇਹ ਖੁਦਾ ਸਾਰੀਆਂ ਚੀਜ਼ਾਂ ਅੱਜ ਮੈਨੂੰ ਦੇ ਗਿਆ ਸੀ ਹਮੇਸ਼ਾ ਮਸੱਲੇ ਦੇ ਥੱਲੇ ਰੱਖ ਦਿੰਦਾ ਸੀ ਨਾ ਖੁਦਾ ਅੱਜ ਮੈਨੂੰ ਦੇ ਗਿਆ ਤੇ ਆਖਿਆ ਫਰੀਦ ਨੂੰ ਦੇ ਦੇ ਤੈ ਬਾਬਾ ਫਰੀਦ ਮੁਸਕਰਾ ਕੇ ਕਹਿਣ ਲੱਗੇ ਮਾਂ ਵਾਕਈ ਅੱਜ ਖੁਦਾ ਤੇ ਮੈਨੂੰ ਹੀ ਦੇ ਗਿਆ ਤੈਨੂੰ ਨਹੀਂ ਦੇ ਗਿਆ ਅੱਜ ਖੁਦਾ ਨੇ ਮੈਨੂੰ ਹੀ ਦਿੱਤਾ ਅੱਜ ਖੁਦਾ ਨੇ ਰਸ ਮੈਨੂੰ ਹੀ ਦਿੱਤਾ ਹੈ ਹੁਣ ਤੈਨੂੰ ਪਰਚਾਣ ਦੀ ਲੋੜ ਨਹੀਂ ਖੁਦਾ ਨੇ ਸਵੈ ਮੈਨੂੰ ਪਰਚਾ ਲਿਆ ਹੈ ਹੁਣ ਤੈਨੂੰ ਇਸ ਮਾਰਗ ਤੇ ਤੋਰਨ ਦੀ ਲੋੜ ਨਹੀਂ ਖੁਦਾ ਨੇ ਖੁਦ ਹੀ ਮੈਨੂੰ ਆਪਣੇ ਮਾਰਗ ਤੇ ਤੋਰ ਲਿਆ ਹੈ ਹੁਣ ਤੈਨੂੰ ਸ਼ੱਕਰ ਦਾ ਲਾਲਚ ਦੇਣ ਦੀ ਲੋੜ ਨਹੀਂ ਖੁਦਾ ਨੇ ਬਹੁਤ ਵੱਡੀ ਮਿਠਾਸ ਮੇਰੇ ਅੰਦਰ ਆਤਮਾ ਦੇ ਵਿੱਚ ਪਾ ਦਿੱਤੀ ਹੈ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖੋ ਮਾਂਜਾ ਦੁੱਧ ਫਰੀਦਾ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਦ ਐ ਮਾਂ ਪਾਵੇਂ ਸਭ ਕੁਝ ਮਿੱਠਾ ਹੈ ਸ਼ਹਿਦ ਹੈ ਦੁੱਧ ਹੈ ਗੁੜ ਹੈ ਸ਼ੱਕਰ ਹੈ ਪਰ ਜਿਹੜੀ ਮਿਠਾਸ ਅੱਜ ਮੈਨੂੰ ਮਿਲੀ ਹੈ ਉਹ ਇਸ ਸਭ ਕੁਝ ਦੇਚ ਨਹੀਂ ਹੈ ਔਰ ਉਹ ਸਿੱਧੀ ਮੈਨੂੰ ਖੁਦਾ ਤੋਂ ਪ੍ਰਾਪਤ ਹੋਈ ਏ ਈਸ਼ਵਰ ਤੋਂ ਪ੍ਰਾਪਤ ਹੋਈ ਏ ਮਾਂ ਹੁਣ ਤੈਨੂੰ ਰੋਜ਼ ਰੋਜ਼ ਸ਼ੱਕਰ ਰੱਖਣ ਦੀ ਲੋੜ ਨਹੀਂ ਐਸੀ ਸ਼ੱਕਰ ਖੁਦਾ ਨੇ ਮੈਨੂੰ ਇੱਕ ਦਫਾ ਹੀ ਦੇ ਦਿੱਤੀ ਹੈ ਜਿਸ ਦੀ ਮਿਠਾਸ ਜ਼ਿੰਦਗੀ ਭਰ ਮਿਟਣ ਨਹੀਂ ਲਗੀ ਔਰ ਇਹ ਮਿਠਾਸ ਸਦੀਵੀ ਬਣੀ ਰਹੇਗੀ